ਲੋਕਾਂ ਦੇ ਜਵਾਕ ਰਜਾਈਆਂ ਚ ਹੋਣਗੇ, ਅਸੀਂ ਤਾਂ 4:15 ਵਜੇ ਇੱਧਰਲੀ ਲੈਣ ਸਾਰੀ ਚੋ ਕੇ ਵਿਹਲੀ ਕਰਤੀ ਆ। ਮੈਂ ਨਹੀਂ ਚੁਕਾਉਣੇ, ਜਾ ਜੋ ਕਰਨਾ ਕਰ ਲਾ। ਨਾਲ ਦੀ ਲਈ
ਕਰੋ ਫੋਨ ਆ, ਕਹਿੰਦੀ ਘਰੇ ਨਾ ਵੜੀ, ਖਾਣ ਨੂੰ ਲਿਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲੋ ਇਧਰਲਾ ਡਰਮ ਫੁੱਲ ਆ, ਵੱਖਰਾ ਪਾਸੇ ਪਿਆ ਵਾ। ਤੇ ਹਰਜੀਤ ਕੌਰ, ਗੁੱਡ ਮਾਰਨਿੰਗ, ਤੁਸੀਂ ਆਏ ਹੋਏ ਹੋ, ਰਾਤ ਮੀਂਹ ਜ਼ਿਆਦਾ ਪੈ ਗਿਆ। ਲੋਕਾਂ ਦੇ ਜਵਾਕ ਰਜਾਈਆਂ ਚ ਹੋਣਗੇ, ਅਸੀਂ ਤਾਂ 4:15 ਵਜੇ ਇੱਧਰਲੀ ਲੈਣ ਸਾਰੀ ਚੋ ਕੇ ਵਿਹਲੀ ਕਰਤੀ ਆ। ਉਹ ਅਮਨ ਹੋਣਾ ਦੀਆਂ ਰਹਿ ਗਈਆਂ ਬਸ। ਆਹ ਲੈਣ ਰੈਡੀ, ਗੋਹਾ ਸੱਟਿਆ ਗਿਆ। ਵੈਰੀ ਗੁੱਡ, ਚਿੰਗਮ ਖਾ ਰਹੀ ਹੈ ਜੋਤੀ, ਵੈਰੀ ਗੁੱਡ ਜੋਤੀ, ਚੱਕ ਦੇ ਗਰੀਬੀ, ਖਾਲਾ ਖਾਲਾ। ਪਰਾਂ ਜਾਸਮੀਨ, ਜਸਨੀਤ ਤੇ ਪਵਨ ਲੱਗੀਆਂ ਨਾਲ ਦੀ ਨਾਲ ਪੱਠੇ ਖਾਣ। ਵੈਰੀ ਗੁੱਡ ਮਾਰਨਿੰਗ, ਮੋਟੇ ਹੋਣੀ ਵੀ ਲੱਗੇ ਹੋਏ ਨੇ, ਵਾਹ ਜੀ ਵਾਹ। ਅੱਛਾ ਤੂੰ ਰਹਿ ਗਈ ਆ ਵੀ। ਸਿਮਰਨ ਤੇ ਨੈਂਸੀ ਇਹ ਦੋਵੇਂ ਇਹ ਵੀ ਖਾ ਕੇ ਖੜੀਆਂ, ਬਸ ਸਫਾਈ ਹੋ ਜਾਂਦੀ ਨੇ, ਬਹਿ ਜਾਣਾ। ਤੇ ਇੱਧਰ ਆਪਣਾ ਸਾਰੀਆਂ ਮੱਝਾਂ ਦੀ ਚਵਾਈ ਚੁਈ ਹੋ ਕੇ ਆਪਾਂ ਵਿਹਲੇ ਆ ਜਮਾ। ਮੋਟੇ ਹੋਣੀ ਉਹ ਖੜੇ ਸਿਰੇ ਤੇ। Okay yo baby, yo baby go, ਐਂ ਕਰੀ ਯੋ ਬੇਬੀ ਯੇ ਕੀ ਆ।
ਸਾਨੂੰ ਜੋਤ ਦਾ ਹੋਰ ਤਾਂ ਕੋਈ ਵਧੀਆ ਇਸਤੇਮਾਲ ਨਹੀਂ ਲੱਭਾ, ਪਰ ਆਹ ਇਸਤੇਮਾਲ ਬਹੁਤ ਵਧੀਆ ਇਹਦਾ ਵੀ।
ਜੋਤ ਬਾਕੀ ਬਾਬੇ ਦੀ ਬਾਣੀ ਸੁਣੋ।
ਤੂੜੀ ਬਹੁਤ ਵਧੀਆ ਕੱਢਦਾ। ਆ ਵੇਖ, ਤੂੜੀ ਵੇਖ ਕਿੰਨੀ ਵਧੀਆ ਕੱਢਦਾ ਵੇ। ਜਿੱਥੋਂ ਮਰਜ਼ੀ ਕਢਾ ਲਓ ਤੂੜੀ ਵੇਖ ਕਿਉਂ।
ਰੌਲਾ ਕੀ ਪਾਇਆ ਤੂੰ?
ਉਹ ਪੱਠੇ ਚੁਕਵਾਓ ਮਾਸੀ ਨੂੰ।
ਲੈ ਤੇ ਤੂੰ ਚੁਕਾ ਦੇ, ਮੈਂ ਨਹੀਂ ਚੁਕਾਉਣੇ, ਜਾ ਜੋ ਕਰਨਾ ਕਰ ਲਾ।
ਕੀ ਹੋਇਆ? ਗਲਤ ਕੰਮ ਹੋ ਗਏ।
ਇਹ ਮੇਰੇ ਸ਼ਾਮਾਂ ਦਾ ਹੀ ਧੋਈ ਚੱਲ
ਜਦੋਂ ਕੱਢ ਰਹੇ ਉਹਨੂੰ ਫੇਰ ਲਿਬੜ ਜਾਣੇ ਆ।
ਫੇਰ ਲਿਬੜ ਜੜਿਆ ਲਾਈਵ ਤੇ ਮੈਨੂੰ ਬੂੰਦ ਨਹੀਂ ਦਿਖਣੀ ਚਾਹੀਦੀ, ਜੇ ਦੇਖ ਗਈ ਨਾ ਤੇਰੇ ਦੰਦ ਤੋੜ ਦੇਣੇ ਮੈਂ।
ਉਹ ਬੈਰੀ
ਉਹ ਦੋਵੇਂ ਸ਼ਕਲ ਇੱਕੋ ਹੀ ਹੋ ਗਈਆਂ, ਸੌਣ ਲੱਗੇ।
ਕਿਹਨਾਂ ਦੀ ਖੇ ਹੋ ਗਈ
ਨਹੀਂ ਕਰਾਇਆ ਹੀ ਇਹ ਸੀਗਾ।
ਉਹਨਾਂ ਨੇ ਆਪਾਂ ਤਾਂ
ਜਾਗਾ ਮੇਰੀ ਹੋਰ ਕੋਈ ਗਿਆ
ਇੱਧਰ ਕੋ ਸੱਜੇ ਨੂੰ ਕਹਿੰਦਾ ਕੀ ਖਵਾਵਾਂ, ਦੁਬਾਰਾ ਦੁਬਾਰਾ ਨਹੀਂ ਫਰਾਈਆਂ ਕਰਾ ਦੇ, ਕੋਈ ਚਾਹੀਦੀ ਜੀ ਮੰਗ ਲੈ, ਫਰੀ ਦੀ ਕਹਾਣੀ ਸੀ
ਐ ਗੋਹਾ ਫੜਾਤਾ ਵੱਡਾ, ਇਹਨੂੰ ਨਾਮ ਹੀ ਇੱਕ ਚੇਤੇ ਆ।
ਆ ਫਰਾਈਆਂ। ਮੈਂ ਫੋਟੋ ਵੇਖ ਕੇ ਮੈਂ ਕਹਿੰਦਾ ਕੀ ਸਾਲ ਹੋਰ ਕੋ ਦੇ ਗਏ ਵਿੱਚ ਮੋਟਿਆ ਤੂੰ ਕੋਈ ਚਾਹੀਦੀ ਜੀ ਮੰਗਾ ਲੈਂਦਾ।
ਕਿ ਨੈਪਕਿਨ ਹੈਗਾ ਹੀ ਭੂਖਾ ਉੱਤੇ ਢਿੱਡ ਤੇ ਵੀ ਡੋਲ ਗਿਆ ਮੇਰੇ ਤੇ।
ਨਹੀਂ ਖਾ ਨਹੀਂ ਖਾਣਾ ਤਾਂ ਨਾ ਖਾਇਆ ਕਰੋ।
ਆ ਕੀ ਭੈਣ ਚੋ
ਵੇਖੀ, ਜੇ ਨਹੀਂ ਖਾਣਾ ਤਾਂ ਨਾ ਖਾਇਆ ਕਰੋ। ਚੱਟ ਕੇ ਖਾ ਲਾ ਇਹਨੂੰ ਹੁਣ ਇਥੋਂ ਸਾਰਾ ਖਾ ਲਾ, ਜ਼ਬਾਨ ਜੀ ਮਾਰ ਲਾ, ਹੋ ਜਾਣਾ ਸਾਫ। ਤਾਂ ਤੁਹਾਨੂੰ ਮਹਿੰਗੀਆਂ ਚੀਜ਼ਾਂ ਫੜਾਈ ਦੀਆਂ ਨਹੀਂ ਗੀਆਂ।
ਦੁੱਧ ਜੇ ਆ, ਚੱਲ ਆਪੇ ਤੇਰੀ ਭਰਜਾਈ ਸਾਫ ਕਰਨ।
ਐ ਹੀ ਪਾਈ ਸਨੋਵਰਾ।
ਉਹ ਨਹੀਂ ਪਾਉਣੀ ਤਾਂ ਠੀਕ ਆ, ਇਹਨੂੰ ਬਈ ਫਰਾਈਆਂ ਕੀ ਬਚਾ ਕੇ ਲੈ ਕੇ ਚੱਲਾਂ ਵਾ Guggu ਓਏ।
ਨਾਲ ਦੀ ਲਈ।
ਕਰੋ ਫੋਨ ਆ, ਕਹਿੰਦੀ ਘਰੇ ਨਾ ਬੜੀ ਖਾਣ ਨੂੰ ਲਿਆ, ਆਪ ਦੇ ਲਈ ਫਰਾਈਆਂ ਖਾਣਾ ਉਹਦਾ ਵਿੱਚ ਬਚਾ ਲੀਆਂ ਉਹਦੇ ਲਈ। ਯਾਰ ਯਾਰ।
ਆਪਾਂ ਨੂੰ ਨਹੀਂ ਦਿੰਦਾ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗੱਲ ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।